ਤੁਸੀਂ ਜਿਹੜੀ ਹੁਣ ਗੱਲ ਕੀਤੀ, ਤੁਸੀਂ ਇਹ ਡਿਮਾਂਡ ਕਰਦੇ ਹੋ ਜਾਂ ਕੰਪਲੇਂਟ ਕਰੋਗੇ ਵੀ B B M B ਤੇ ਅਧਿਕਾਰੀਆਂ ਤੇ ਪਰਚਾ ਦਰਜ ਹੋਵੇ?
ਬ- ਮੈਂ ਕਹਿੰਦਾ ਇਹ ਐਡਮਿਨਿਸਟ੍ਰੇਟਿਵ ਆਰਡਰ ਸੀਗਾ, ਹੁਣ ਤੱਕ ਹੋ ਜਾਣਾ ਚਾਹੀਦਾ ਸੀਗਾ। Let them prove ਵੀ ਉਹਨਾਂ ਦੀ ਗਲਤੀ ਨਹੀਂ ਹੈ।
ਤੁਸੀਂ ਕੋਈ ਕੰਪਲੇਂਟ ਕਰ ਦਿਓ।
ਨਹੀਂ, ਮੈਂ ਤੇ ਐਜ ਅ ਪਬਲਿਕ ਮੈਨ ਕਰ ਰਿਹਾ ਨਾ ਜੀ। I am planning to move the court ਵੀ ਮੇਰਾ ਕੀ ਕਸੂਰ ਹੈ?
ਜੀ।
ਮੇਰਾ ਪਾਣੀ, ਮੇਰੀ ਆਪਣੀ ਫਸਲ ਜਿਹੜੀ ਟੌਪ ਕਲਾਸ ਦੀ ਫਸਲ ਮੈਂ ਬੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਲੈ ਕੇ ਆਇਆ। ਉੱਥੇ ਮੈਂ ਬਤੌਰ ਬੋਰਡ ਆਫ ਮੈਨੇਜਮੈਂਟ ਦੇ ਵਿੱਚ ਸੀ। ਉਦੋਂ ਅਸੀਂ ਨਵੀਆਂ ਜਿਹੜਾ ਪ੍ਰਬੰਧਨ ਕਰਾਇਆ ਸੀ ਕਿ ਹੀਟ ਟੋਲਰੈਂਟ ਸੀਡ ਤੇ ਪਾਣੀ ਵਾਲੇ ਸੀਡ, ਉਹ ਤੇ ਪੰਜ ਪੰਜ ਫੁੱਟ ਤੇ ਖਲੋਤੀ ਰਹੀ ਪਾਣੀ ਦੇ ਵਿੱਚ, ਉਹਦੇ ਪੱਲੇ ਕੀ ਬਚਿਆ ਹੈਗਾ? ਡੀਸਿਲਟਿੰਗ ਲਈ ਕੋਈ ਪ੍ਰਬੰਧ ਕਰ ਲਿਆ? ਹੁਣ ਇੱਕ ਮੈਂ ਬੜੀ ਸੋਹਣੀ ਗੱਲ ਸੁਣੀ ਜੀ ਕਿ ਜੀ ਰੇਤ ਚੁੱਕੋ, ਜਿਸਕਾ ਖੇਤ ਉਸਕੀ ਰੇਤ। ਧੰਨ ਆ ਇਹੋ ਜਿਹੇ ਬੰਦੇ ਜਿਨ੍ਹਾਂ ਨੇ ਇਹੋ ਜਿਹਾ ਡਿਵਾਈਸ ਕੀਤਾ।
ਅੱਛਾ, ਤੁਸੀਂ ਤਾਂ ਮੈਂ ਉਹੀ ਕਹਿੰਦਾ ਸੀ, ਉਹ ਰੇਤ ਕੰਸਟਰਕਸ਼ਨ ਦੇ ਕੰਮ ਆਉਂਦੀ ਹੈ?
ਉਹ ਰੇਤ ਵੇਚਣ ਵਾਲੀ ਹੈ? ਭਲ ਆ, ਸਵਾਲ ਹੀ ਨਹੀਂ ਪੈਦਾ ਹੁੰਦਾ। ਹੋਰ ਦੱਸੋ, ਭਲ ਵਾਲੀ ਮਿੱਟੀ ਵਾਲੀ ਰੇਤ ਆ। ਪਹਿਲੀ ਗੱਲ, ਜਦੋਂ ਇੰਨੀ ਭਰਮਾਰ ਹੋ ਗਈ, ਕੰਸਟਰਕਸ਼ਨ ਲਈ ਪੈਸੇ ਕਿਹਦੇ ਕੋਲ ਨੇ? ਰੋਟੀ ਲਈ ਕਿਸਾਨ ਕੋਲ ਪੈਸੇ ਨਹੀਂ। ਉਹ ਤੇ ਇੱਕ ਸਾਡੀ ਇੱਕ ਅਣਖ ਆ, ਭਾਵੇਂ ਕੱਲਾ ਰੋ ਲਵੇਗਾ, ਘਰ ਕਦੇ ਪਬਲਿਕਲੀ ਨਹੀਂ ਮੰਗੇਗਾ। ਲੇਕਿਨ ਆ ਜਿਹੜੇ ਖੋਹ ਮਾਈ ਮਚੀ ਏ, ਇਹਨੇ ਮਾਝੇ ਦਾ ਨਾਂ ਬਦਨਾਮ ਕੀਤਾ। ਉਹਦੇ ਵਿੱਚ ਇਹ ਵੇਖਣ ਦੀ ਇਨਕੁਆਇਰੀ, ਸਾਰਿਆਂ ਕੋਲ ਡਿਜੀਟਲ ਕੈਮਰੇ ਨੇ, ਉਹ ਵੇਖਣ ਵਾਲੇ ਬੰਦੇ ਨੇ ਜਿਹਨੇ ਇੱਕ ਇੱਕ ਬੰਦੇ ਨੇ ਪੰਜ ਪੰਜ ਟਰਾਲੀਆਂ ਚੋਂ ਜਿਹੜਾ ਰਾਸ਼ਨ ਲਿਆ ਹੈਗਾ। ਕਿਉਂ ਬਦਨਾਮ ਕਰ ਰਹੇ ਨੇ? ਜਿਹੜੇ ਸਾਡੇ ਮਾਲਵੇ ਤੋਂ ਭਾਈਚਾਰਾ ਆਇਆ, ਦੁਆਬੇ ਤੋਂ ਆਇਆ, ਬਾਹਰੋਂ ਰਾਜਸਥਾਨ, ਯੂਪੀ ਤੋਂ ਆਇਆ, ਤੁਸੀਂ ਉਹਨਾਂ ਨਾਲ ਖੋਹ ਮਾਈ ਕਰਨ ਦੇ ਹੋ, ਪੰਜਾਬ ਦਾ ਨਾਮ ਬਦਨਾਮ ਕਰਨ ਦੇ ਹੋ।